ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਇਹ ਨੌ ਇਹਨਾਂ ਦੇ?
ਬਹਿ ਜਾ ਨੌ ਜੇ ਵੱਡੀ ਜੇ।
ਹਾਂ। ਹੋਰ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਭੈਣੇ, ਤੁਹਾਡੀ ਇਹ ਮਾਤਾ ਜੀ ਕੀ ਲੱਗਦੇ ਨੇ?
ਮੇਜਰ
2 ਮਿੰਟ ਸਰਪੰਚ ਸਾਹਿਬ, ਮੈਨੂੰ ਪਲੀਜ਼ ਬੋਲਣਾ ਨਹੀਂ। ਇਹ ਮਾਤਾ ਜੀ, ਮਾਤਾ ਆਪਣੀ ਕਿੱਥੇ ਸੀਗੇ ਹੁਣ?
ਭਾਜੀ, ਸਾਡੇ ਕੋਲ ਹੀ ਉਧਰ ਘਰ ਹੀ ਪਹਿਲਾਂ।
ਹਾਂਜੀ।
ਬੜੀ ਸੋਹਣੀ ਆਪਾਂ ਸੇਵਾ ਕਰਦੇ ਰਹੇ ਆ।
ਬਹਿ ਜਾ, ਬਹਿ ਜਾ ਸਰ।
ਹਾਂਜੀ।
ਪੁੱਛ ਲਓ ਮੂੰਹ ਤੇ, ਜੇ ਨਹੀਂ ਆਪਾਂ ਕੀਤੀ ਤਾਂ ਵੀ ਇਹ ਦੱਸਣ।
ਹਾਂਜੀ।
ਰੋਟੀ ਪਾਣੀ ਖਵਾਉਂਦੇ ਰਹੇ ਆ, ਨਵਾਲਦੇ ਧਵਾਲਦੇ ਰਹੇ ਆ।
ਹਾਂਜੀ। ਹਾਂ।
ਇਹ ਜਦੋਂ ਫਿਰ ਬਾਹਰ ਲੋਕਾਂ ਕੋਲ ਪੈਸੇ ਮੰਗਦੇ ਸੀ ਨਾ ਜਾ ਕੇ, ਆਪਾਂ ਇਹ ਗੱਲ ਕਹੀ ਵੀ ਪੈਸੇ ਨਹੀਂ ਮੰਗਣੇ।
ਹੂੰ। ਹੂੰ।
ਪੈਸੇ ਮੈਂ ਕਿਹਦੇ ਕੋਲ ਮੰਗਣੇ, ਮੈਂ ਕਿਹਦੇ ਕੋਲ ਮੰਗਣੇ?
ਚਲ ਮਾਤਾ ਸੁਣ ਲੈਣ ਦੋ।
ਅੱਛਾ ਜੀ।
ਹਾਂਜੀ, ਇਹ ਗੱਲ ਹੋਈ ਆ। ਇਸ ਗੱਲ ਤੋਂ ਆਪਾਂ ਇਹਨੂੰ ਵੀ ਗੁੱਸੇ ਹੋਏ ਆ।
ਹੂੰ।
ਇਹੋ ਗੱਲ, ਹੋਰ ਕੋਈ ਗੱਲ ਨਹੀਂ।
ਤੇ ਕਿੰਨਾ ਚਿਰ ਹੋ ਗਿਆ ਮਾਤਾ ਜੀ ਨੂੰ ਘਰੋਂ ਗਿਆ ਨੂੰ?
ਹੋ ਗਏ ਹੋਣੇ 2 ਸਾਲ।
2 ਸਾਲ ਹੋ ਗਏ।
ਹਾਂਜੀ।
ਤੁਹਾਨੂੰ ਪਤਾ ਸੀ ਕਿੱਥੇ ਸੀ ਮਾਤਾ?
ਨਹੀਂ, ਸਾਡੇ ਕੋਲੋਂ ਭੈਣ ਕੋ ਗਈ ਆ, ਭੈਣ ਕੋ ਗਈ ਆਪਣੀ ਕੋ।
ਭੈਣ ਤੋਂ ਗਈ ਸੀ, ਮੈਨੂੰ ਪਤਾ ਸੀਗਾ।
ਹਾਂਜੀ।
ਤੇ ਜਦੋਂ ਭੈਣ ਕੋਲੋਂ ਗਾਂਹ ਚਲੇ ਗਈ ਆ ਤੇ ਪਤਾ ਲੱਗਾ ਹੀ ਹੋਣਾ ਤੁਹਾਨੂੰ ਵੀ ਅੱਗੇ ਚਲੇ ਗਏ ਆ।
ਨਹੀਂ, ਸਾਨੂੰ ਨਹੀਂ ਭਾਜੀ ਪਤਾ ਲੱਗਾ।
ਫਿਰ ਆਪਾਂ ਨਾ ਚਲੋ ਮਾਂ ਦੀ ਮੈਂ ਗਲਤੀ ਮੰਨਦਾ ਵਾਂ ਕਿ ਮਾਂ ਪੈਸੇ ਜਦੋਂ ਮੰਗਦੀ ਆ, ਤੁਹਾਨੂੰ ਵੀ ਹਨਾ ਲੋਕੀ ਫਿਰ ਗੱਲਾਂ ਕਰਦੇ ਆ, ਠੀਕ ਹੈ ਜੀ, ਵੀ ਆਪਾਂ ਚੰਗੇ ਨਹੀਂ ਲੱਗੀਦਾ।
ਹਾਂਜੀ। ਕਰਦੇ ਆ, ਹਾਂਜੀ, ਕਰਦੇ ਆ।
ਮਾਂ ਇਹ ਵੀ ਤੇਰੇ ਵਾਸਤੇ ਵੀ ਗਲਤ ਆ ਕਿ ਜੇਕਰ ਤੇਰੇ ਮੁੰਡੇ ਚੰਗਾ ਕਮਾਉਂਦੇ ਆ।
ਵੀਰ, ਮੈਂ ਉਦੋਂ ਇੰਨੀ ਔਖੀ ਸੀ, ਮੈਂ ਦਵਾਈ ਲਿਆਉਣੀ ਸੀ, ਮੇਰੇ ਕੋਲ ਹਰ ਹਾਲਤ
ਹੂੰ।
ਤੁਸੀਂ
ਨਾ ਤੁਰਿਆ ਜਾਂਦਾ ਨਾ ਬੈਠਾ ਜਾਂਦਾ ਸੀ।
ਭਾਜੀ,
ਚੱਲ ਭਾਬੀ ਚੁੱਪ ਕਰ,
ਪੁੱਛ ਲਓ ਜਾ ਕੇ।
ਤੁਸੀਂ ਗੱਲ
ਦਫਾ
ਹੈਂ।
ਸੁਣੋ, ਮੇਰੇ ਨਾਲ ਜਾ ਕੇ ਨਾ, ਨਹੀਂ ਖਲੋ ਜਾ, ਮੇਰੇ ਨਾਲ ਜਾ ਕੇ ਨਾ
ਪਿਛਲੀਆਂ ਗੱਲਾਂ ਛੱਡ ਦੇ।
ਹੂੰ।
ਉਹ ਦੁਕਾਨ ਵਾ ਗੁਰਬਖਸ਼ ਦੀ, ਉੱਥੇ ਜਾ ਕੇ ਪੁੱਛ ਲਓ।
ਉਹਨਾਂ ਕੋਲ ਮੈਂ ਲਿਆਉਂਦੀ, ਉੱਥੇ ਹੀ ਲਿਆਉਂਦੀ ਰਹੀ ਦਵਾਈ।
ਜੇ ਆਪਾਂ ਨਹੀਂ ਦਵਾਈ ਲਿਆ ਕੇ ਦਿੰਦੇ ਰਹੇ, ਜਿੱਦਣ ਮੇਰੇ ਕੋਲ ਪੈਸੇ ਹੁੰਦੇ ਮੈਂ ਨਗਦ ਲਿਆਉਂਦੀ ਹਾਂ, ਜਿੱਦਣ ਨਹੀਂ ਮੈਂ ਉਧਾਰ ਲਿਆ ਕੇ ਦਿੰਦੀ ਸੀ।
ਮੈਨੂੰ ਭੈਣੇ, ਚਲੋ ਮੈਂ ਨਹੀਂ ਕਹਿੰਦਾ ਕਿ ਤੁਹਾਡੀ ਗਲਤੀ ਹੈ ਜਾਂ ਮਾਂ ਦੀ ਗਲਤੀ, ਮੈਨੂੰ ਤੁਹਾਡੇ ਤੇ ਇਹੋ ਰੋਸਾ ਸੀਗਾ ਵੀ 2 ਸਾਲ ਹੋ ਗਏ ਮਾਂ ਆਪਣੀ ਘਰੋਂ ਗਈ ਨੂੰ, ਆਪਾਂ ਕਿਤੋਂ ਪਤਾ ਹੀ ਨਹੀਂ ਕੀਤਾ ਵੀ ਮਾਂ ਸਾਡੀ ਹੈਗੀ ਵੀ ਆ ਕਿ ਜਾਂ ਮਰ ਗਈ ਆ।
ਹਾਂਜੀ। ਸਾਡੇ ਕੋਲੋਂ ਤੇ ਭੈਣ ਕੋ ਗਏ, ਆਂਦੇ ਭੈਣ ਕੋ ਚੱਲੇ ਆ।
ਭੈਣ ਕੋਲੋਂ ਤੇ ਚਲੇ ਗਈ ਅੱਗੇ, ਤੁਹਾਨੂੰ ਪਤਾ ਲੱਗਿਆ ਕਿ ਭੈਣ ਕੋਲੋਂ ਵੀ ਅੱਗੇ ਚਲੇ ਗਈ ਆ।
ਹਾਂਜੀ।
ਭੈਣੇ, ਆਪਣਾ ਫਰਜ਼ ਬਣਦਾ ਸੀ ਕਿਤੇ ਨਾ ਕਿਤੇ ਪੁੱਛਦੇ ਵੀ ਕਿੱਥੇ ਗਈ ਆ, ਕਿੱਥੇ ਨਹੀਂ ਗਈ, ਠੀਕ ਹੈ ਜੀ।
ਉਹ ਭੈਣ ਦਾ ਇਹ ਫਰਜ਼ ਸੀ ਭਾਜੀ ਵੀ ਚਲੋ ਉੱਥੇ ਘਲਾਤੀ, ਇੱਥੇ ਛੱਡ ਕੇ ਜਾਂਦੇ ਸਾਡੇ ਕੋਲ।
ਭੈਣੇ, ਉਹ ਮਾਤਾ ਕਹਿੰਦੀ ਕਿ ਮੈਨੂੰ ਇਹ ਕਹਿੰਦੇ ਵੀ ਅੱਜ ਤੂੰ ਮੇਰੇ ਵੱਲੋਂ ਨਹੀਂ ਰੋਟੀ ਖਾਣੀ, ਅੱਜ ਤੂੰ ਉਹਦੇ ਵੱਲੋਂ ਖਾ ਤੇ ਅੱਜ ਤੂੰ ਉਹਦੇ ਵੱਲੋਂ ਖਾ ਕੇ ਮਾਤਾ ਖੁਦ ਦੱਸਣ ਡਿਆ ਮੈਨੂੰ।
ਪੁੱਛ ਲਓ
ਆਖਿਆ ਸੀ ਇਹਨੇ,
ਹੂੰ।
ਕਿੰਨੇ ਕਿਹਾ,
ਆਂਦੀ ਮਹੀਨਾ ਰੋਟੀ ਉਹਦੇ ਖਾਲੋ ਖਾ, ਮਹੀਨਾ ਉਹਦੇ ਵੱਲੋਂ ਖਾ।
ਕਿੰਨੇ ਕਿਹਾ ਸੀਗਾ?
ਤੂੰ ਕਿਹਾ, ਤੂੰ ਕਿਹਾ।
ਆਪਾਂ ਨੀ ਕਿਹਾ। ਜਿਹਨੂੰ ਮਰਜ਼ੀ ਮੇਰੇ ਆਂਢ ਗੁਆਂਢ ਨੂੰ ਤੁਸੀਂ ਉੱਥੇ ਜਾ ਕੇ ਪੁੱਛ ਲਓ, ਉੱਥੇ ਸਾਰੇ ਲਾਗੇ ਸਾਡੇ ਲਾਗੇ।
ਗਵਾਂਢ ਉੱਥੇ ਹੈਗੇ ਸੀ, ਕੋਈ ਗਵਾਂਢ ਨਹੀਂ ਹੈ।
ਆਪਾਂ ਨੀ ਕਿਹਾ, ਰੱਬ ਨੂੰ ਜਾਣ ਦੇਣੀ ਆ, ਅਸੀਂ ਨੀ ਕਿਹਾ ਨਾ।
ਉਹ ਚਲੋ ਹੁਣ ਤੂੰ ਉਹ ਬਾਕੀ ਦੀਆਂ ਗੱਲਾਂ ਛੱਡੋ, ਹੁਣ ਦੀ ਗੱਲ ਨਵੀਂ ਗੱਲ ਕਰੋ, ਉਹ ਛੱਡ ਦੋ,
ਚਲੋ ਭੈਣੇ, ਚਲੋ ਵਾਹਿਗੁਰੂ ਮਿਹਰ ਕਰੇ। ਚਲੋ ਤੁਹਾਡੀ ਘਰ ਦੀ ਗੱਲ ਆ, ਚਲੋ ਇਹੋ ਜਿਹੀਆਂ ਗੱਲਾਂ ਆਪਾਂ ਹੁਣ ਨਾ ਕਰੀਏ।
ਉਹ ਛੱਡੋ ਗੱਲਾਂ।
ਮੇਰੀ ਇੱਕੋ ਬੇਨਤੀ ਆ ਕਿ ਤੁਸੀਂ ਇਹਦੀਆਂ ਨਹੁੰਆਂ ਬਣੋ ਤੇ ਇਹ ਤੁਹਾਡੀ ਸੱਸ ਬਣੇ, ਠੀਕ ਆ ਜੀ।
ਸੱਸ ਬਣੇ। ਹਾਂ, ਬਾਕੀ
ਕਿਉਂਕਿ ਲੋਕਾਂ ਨੇ ਮਾਤਾ ਨੂੰ ਵੀ, ਮਾਤਾ ਤੈਨੂੰ ਵੀ ਲੋਕਾਂ ਨੇ ਮਿਹਣੇ ਮਾਰਨੇ ਈ ਤੇ ਤੁਹਾਨੂੰ ਵੀ ਭੈਣੇ ਲੋਕਾਂ ਨੇ ਮਿਹਣੇ ਮਾਰਨੇ ਆ। ਮੈਂ ਛੱਡ ਕੇ ਚੱਲ ਜਾਣਾ ਵਾ, ਠੀਕ ਹੈ ਜੀ।
ਮਿਹਣੇ ਤਾਂ ਬਹੁਤ ਅੱਗੇ ਵੀ ਤੇ ਭਾਜੀ ਅੱਗੇ ਵੀ ਡਏ ਆ।
ਕੱਲ ਭੈਣੇ ਆਪਾਂ ਕੱਲ ਸਮਾਜ 'ਚ ਵਿਚਰਨਾ ਵਾ।
ਹਾਂਜੀ।
ਮਾਂ ਤੂੰ ਵੀ ਆਪਣੇ ਬੱਚਿਆਂ ਦਾ ਸੋਚ। ਕਈ ਵਾਰੀ ਹੋ ਜਾਂਦਾ ਲੜਾਈ ਝਗੜਾ ਹੋ ਜਾਂਦਾ। ਹੁਣ ਮੇਰੀ ਮਾਂ ਤੁਹਾਡੇ ਸਾਹਮਣੇ ਮੇਰੇ ਨਾਲ ਕਿੰਨਾ ਲੜਦੀ ਆ, ਲੜਦੀ ਆ ਨਾ ਮੇਰੇ ਨਾਲ, ਪਰ ਤੀਜੇ ਬੰਦੇ ਸਾਹਮਣੇ ਮੇਰੀ ਕਦੀ ਉਹਨੇ ਕੀਤੀ ਬਖਤੋਈ ਕੀਤੀ ਆ? ਮੇਰੀ ਇੱਜ਼ਤ ਹੀ ਕਰਦੀ ਹੈ ਨਾ। ਆਪਸ ਵਿੱਚ ਕਈ ਵਾਰ ਹੋ ਜਾਂਦਾ, ਪਰ ਮਾਤਾ ਜੀ ਆਪਾਂ ਇਸ ਚੀਜ਼ ਦਾ ਨਾ ਦੂਜਾ ਨਹੀਂ ਬਣਾਉਣਾ, ਗੁੱਡਾ ਨਹੀਂ ਬਣਾਉਣਾ ਇਸ ਚੀਜ਼ ਦਾ, ਠੀਕ ਹੈ ਜੀ। ਹੁਣ ਭੈਣੇ ਤੁਸੀਂ ਸੰਭਾਲ ਲਓਗੇ ਮਾਤਾ ਨੂੰ, ਸੰਭਾਲੋਗੇ? ਸਰਪੰਚ ਸਾਹਿਬ ਹੈਗੇ ਇੱਥੇ। ਜੇ ਨਹੀਂ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ, ਤੁਸੀਂ ਸਰਪੰਚ ਸਾਹਿਬ ਨੂੰ ਦੱਸ ਦਿਓ ਫਿਰ।
ਅੱਗੇ ਨਹੀਂ ਭਾਜੀ, ਅੱਗੇ ਵੀ ਸੰਭਾਲਦੇ, ਹੁਣ ਵੀ ਚਲੋ ਸਾਂਭਾਂਗੇ, ਰੋਟੀ ਪਾਣੀ ਦਵਾਂਗੇ। ਆਹ ਇਹਦਾ ਘਰ ਵਾ, ਘਰ ਰਵੇ, ਨਵਾਲਾ ਧਵਾਲਾਂਗੇ, ਰੋਟੀ ਪਾਣੀ ਹਾਂਜੀ।
ਨਹੀਂ ਚੱਲ ਇਹ ਵੀ ਘਰ ਵਾ, ਜਿਹੜਾ ਤੁਹਾਡੇ ਘਰ ਆ ਉਹ ਵੀ ਤੇ ਮਾਂ ਦਾ ਹੀ ਆ, ਉਹ ਵੀ ਤੁਹਾਡਾ ਹੀ ਆ, ਹਨਾ।
ਉਹ ਵੀ ਇਹਨਾਂ ਦਾ ਹੀ ਆ। ਹਾਂਜੀ ਹਾਂਜੀ। ਰੋਟੀ ਪਾਣੀ ਅੱਗੇ ਵੀ ਦਿੰਦੇ ਹਾਂ, ਹੁਣ ਵੀ ਦਵਾਂਗੇ, ਦਵਾਈ
ਘਰ ਰਲ ਮਿਲ ਕੇ ਚਲਾਓ
ਲੱਤ ਲੱਗੀ ਮਾਤਾ, ਲੱਤ ਹੈਗੀ ਤੇਰੀ, ਲੱਤ ਲੱਗੀ ਆ?
ਦਾਰੂ ਵੀ ਦਵਾਉਣੀ।
ਗੁਰੂ ਰੂਪ ਕੇ ਉਹ ਘਰ ਨਾ ਉਹਦੇ ਹੈਗੀ, ਉਹ ਦੂਜਾ ਮਰਾ ਟੁੱਕ ਤੀ ਚੂਹੇ ਨੇ।
ਚੱਲ ਬਈ ਇਦਾਂ ਕਰੀ, ਮਾਨਾਵਾਲ ਲੱਤ ਲੱਗਦੀ ਆ ਫ੍ਰੀ, ਮਾਨਾਵਾਲ ਹਸਪੀਟਲ 500 ਰੁਪਇਆ ਲੱਗਦਾ ਵਾ।
ਚੱਲ ਕੋਈ ਨੀ, ਹੋਰ ਲਵਾ ਦਾਂਗੇ। ਮੈਂ ਹੋਰ ਲਵਾ ਦਾਂ ਕੋਈ
ਉਹ ਬਹੁਤੀ ਗੱਲ ਆ, ਮੈਨੂੰ ਦੱਸ ਦੇ, ਮੈਂ ਪਾ ਦੂੰਗਾ।
ਉੱਥੋਂ ਪਵਾ ਕੇ
ਉੱਥੋਂ ਫ੍ਰੀ ਲੱਗਦੀ ਹੈ ਲੱਤ ਮਾਨਾਵਾਲ ਤੋਂ।
ਕੋਈ ਨੀ, ਕੋਈ
ਲੱਤ ਲਵਾ ਲਈ, ਬਾਹਰ ਅੰਦਰ ਬਾਥਰੂਮ ਬੂਥਰੂਮ ਲੈਟਰਿਨ ਕਰਨ ਜੋਗੀ ਹੋ ਜੂਗੀ। ਆ ਮੈਂ ਵੀਲ ਚੇਅਰ ਲਿਆਂਦੀ ਹੈ, ਤੁਸੀਂ ਰੱਖ ਲਓ। ਚਲੋ ਬਾਥਰੂਮ ਬੂਥਰੂਮ ਵਿਚਾਰੀ ਕਰ ਕੁਰ ਲਊਗੀ।
ਨੀ। ਮਾਤਾ ਪੌੜੀ ਨਾਲ ਨੀ ਤੁਰ ਸਕਦੇ?
ਠੀਕ ਹੈ ਜੀ। ਹਾਂ, ਬਾਕੀ ਮੇਰੇ ਭਰਾ, ਮੈਨੂੰ
ਹਾਂ।
ਲੱਤ ਲੱਗ ਗਈ ਤਾਂ ਵਧੀਆ ਹੋਣਾ, ਲੱਤ ਲੱਤ
ਗੁੱਸਾ ਸੀ ਤੇਰੇ ਤੇ, ਮੈਂ ਤੈਨੂੰ ਤਾਂ ਗਿਆ, ਤੂੰ ਮੇਰਾ ਕੋਈ ਦੁਸ਼ਮਣ ਨਹੀਂ ਹੈਗਾ। ਤੂੰ ਇਹ ਨਾ ਸੋਚੀ ਕਿ ਮੈਂ ਤੇਰਾ ਕੋਈ ਦੁਸ਼ਮਣ ਆ।
ਰਲ ਮਿਲ ਕੇ ਟਾਈਮ ਪਾਸ ਕਰੋ, ਇੱਕ ਵਾਰੀ ਹੁੰਦਾ ਵਾ।
ਠੀਕ ਹੈ ਜੀ। ਮੈਨੂੰ ਤੇਰੇ ਤੇ ਰੋਸਾ ਸੀਗਾ ਕਿਉਂਕਿ ਮਾਂ ਮੇਰੇ ਕੋਲ ਉਦੋਂ ਰੋਂਦੀ ਰਹੀ, ਮੈਂ ਕਿਹਦੇ ਕੋਲ ਰੋਂਦਾ ਇਹ ਦੱਸ।
ਤਿੰਨੇ ਜਣੇ ਚਾਹ ਪਾਣੀ ਪਿਆ ਤਿੰਨੇ ਜਣੇ ਆ।
ਸੋ ਮੇਰੇ ਭਰਾ ਵੀਰ, ਕੱਲ ਨੂੰ ਤੈਨੂੰ ਹੀ ਲੋਕਾਂ ਨੇ ਕਹਿਣਾ ਮੈਂ ਤਾਂ ਆਪਦੇ ਘਰ ਚੱਲ ਜਾਣਾ। ਸੋ ਮੇਰਾ ਭਰਾ ਹੁਣ ਨਾ ਕੋਈ ਇਹੋ ਜਿਹੀ ਗੱਲ ਹੋਵੇ।
ਜਾ ਲੈ ਤਰ੍ਹਾਂ ਦੀ ਬਾਤ।
ਠੀਕ ਹੈ ਜੀ।
ਹਾਂਜੀ।
ਲੱਭਣੇ
ਚਾਹ
ਹਾਂ ਨਹੀਂ ਸਰਪੰਚ ਸਾਹਿਬ, ਮੈਂ ਚਾਹ ਨਹੀਂ ਮੈਂ ਪੀਣੀ।
ਘਰ ਨੂੰ ਲੈ
ਤੇ ਸਰਪੰਚ ਸਾਹਿਬ ਥੋੜ੍ਹਾ ਇਹਨਾਂ ਦਾ ਧਿਆਨ ਰੱਖਿਓ ਤੁਸੀਂ, ਠੀਕ ਹੈ ਜੀ।
ਕੋਈ ਨੀ, ਕੋਈ ਨੀ।
ਹਾਂ ਤੇ ਇਹ ਮੈਂ ਬੇਨਤੀ ਆ।
ਵੀਡੀਓ ਬਣਾ ਲਾ ਤੂੰ।
ਹਾਂ ਕੋਈ ਗੱਲ ਨਹੀਂ ਮਾਂ, ਚਿੰਤਾ ਨਾ ਕਰ।
ਜੇ ਕੋਈ ਤੈਨੂੰ ਲੋੜ ਪਵੇ ਨਾ, ਮੈਨੂੰ 1000 2000 ਦੀ ਲੋੜ ਪਵੇ, ਮੇਰੇ ਕੋਲ ਦੱਸ ਦਿਆ ਕਰ।
ਹਾਂ ਹਾਂ, ਜੇ ਮਾਂ ਦੀ ਦਵਾਈ ਦੀ ਲੋੜ ਵਾ, ਮਾਂ ਨੇ ਕਿਤੋਂ ਦਵਾਈ ਲਿਆਉਣੀ, ਕੋਈ ਗੱਲ ਨਹੀਂ, ਤੂੰ ਮੈਨੂੰ ਫੋਨ ਲਾ ਦੀ, ਮੇਰਾ ਨੰਬਰ ਮਾਤਾ ਤੋਂ ਹੈਗਾ ਵਾ।
ਕੋਈ ਨੀ, ਕੋਈ ਨੀ।
ਠੀਕ, ਕਾਰਡ ਮਾਤਾ ਮੈਂ ਦਿੰਦਾ ਵਾ, ਕਾਰਡ ਮੈਂ ਦਿੰਦਾ ਵਾ।
ਕਾਰਡ ਦੇ।
ਅੱਗੇ ਲਾ 50 ਕਦੇ ਲਾਇਆ।
ਠੀਕ ਹੈ ਜੀ। ਹਾਂ ਹਾਂ ਬਈ ਗੁਰਾ, ਸਾਨੂੰ ਤਾਂ ਮਾਤਾ ਦਾ ਸੁੱਖ ਹੀ ਬੜਾ ਸੀਗਾ, ਸਿੱਧੀ ਗੱਲ ਤੈਨੂੰ ਦੱਸਾਂ।
ਠੀਕ ਗੱਲ।
ਮੈਂ ਤੇ ਮਾਂ ਜੇ ਨਾ ਰੋਂਦੀ ਤੇ ਮੈਂ ਤੇ ਤੁਹਾਡੇ ਕੋਲ ਮਰਿਆ ਤੱਕ ਨਹੀਂ ਲੈ ਕੇ ਆਉਣੀ। ਮਾਂ ਵਿਚਾਰੀ ਹੁਣ 3 ਦਿਨ ਹੋ ਗਏ ਰੋਣ ਡਈ। ਮਾਂ ਬਾਈ ਜੀ ਸਾਰੇ ਆਸ਼ਰਮ ਦਾ ਪ੍ਰਸ਼ਾਦਾ ਪਕਵਾਉਂਦੀ ਸਾਡੇ ਨਾਲ, 80-90 ਜਾਣੇ ਆ ਸਾਡੇ ਕੋਲ ਉੱਥੇ।
ਠੀਕ ਆ, ਠੀਕ।
ਇਹ ਤੇ ਵਿਚਾਰੀ ਮੈਨੂੰ ਪ੍ਰਸ਼ਾਦਾ ਪਾਣੀ ਪਕਾਉਂਦੀ, ਆਣ ਕੇ ਜੱਫੀ 'ਚ ਪਾ ਕੇ ਮਿਲਦੀ।
ਨਹੀਂ, ਕੰਮ ਤਾਂ ਬੜਾ ਕਰਦੀ ਆ।
ਮੇਰਾ 2-3 ਵਾਰੀ ਐਕਸੀਡੈਂਟ ਹੋਇਆ, ਇਹਨਾਂ ਦੇ ਦਵਾਵਾਂ ਦੇ ਕਰਕੇ ਮੈਨੂੰ ਅੱਜ ਤੱਕ ਨਹੀਂ ਆਈ।
ਹੂੰ।
ਰੱਬ ਜੇ ਤਾਂ ਦੀ ਖੁਸ਼ ਵਾ ਜੇ ਮਾਂ ਪਿਓ ਖੁਸ਼ ਵਾ ਤੇ ਆਪਣਾ।
ਹਾਂਜੀ ਹਾਂਜੀ।
ਤੇ ਮੇਰਾ ਭਰਾ ਤੂੰ 100 ਗੱਲਾਂ ਹੋ ਜਾਂਦੀਆਂ ਵਾ, ਕੱਲ੍ਹ ਨੂੰ ਲੜੀ ਨਾ ਮੇਰੀ ਮਾਂ ਨਾਲ, ਠੀਕ ਆ ਜੀ।
ਨਹੀਂ ਨਹੀਂ ਬਾਬਾ ਜੀ, ਨਹੀਂ।
ਜੇ ਮਾਂ ਤੈਨੂੰ ਮਾੜਾ ਚੰਗਾ ਕਹਿੰਦੀ ਆ ਤਾਂ ਕੋਈ ਗੱਲ ਨਹੀਂ, ਤੂੰ ਵੀ ਪੁੱਤ ਵਾ, ਦੋ ਉਹ ਸੁਣ ਲੈ ਤੇਰੀਆਂ, ਦੋ ਤੂੰ ਸੁਣ ਲੈ, ਗੱਲ ਨਹੀਂ ਵਧਣੀ।
ਪਤਾ ਕਿ ਮੈਂ ਤੈਨੂੰ ਅੱਗੇ ਵੀ ਸਮਝਾਇਆ ਵੀ ਮੈਂ ਮੇਰੀ ਗੱਲ ਹੋਰ ਆ, ਨੂੰਹਾਂ ਦੀ ਗੱਲ ਹੋਰ ਆ। ਮੈਂ ਕਿਉਂ?
ਹਾਂ ਮਾਂ ਇਹ ਵੀ ਗੱਲ ਸਹੀ ਆ ਵੀਰ ਦੀ,
ਆਹੋ।
ਉਹ ਉਹਨੂੰ ਦੱਸਦਾ ਵਾ ਫਿਰ ਉਹਨੂੰ ਆਹ ਸਮਝ।
ਨੌਵਾਂ ਪੁੱਤ ਨਾਲ ਜੋ ਮਰਜ਼ੀ ਕਰ ਲੇ, ਨੌ ਨਾ ਨਾ ਕਰੀ। ਨੌਵਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਨਾ ਨੌਵਾਂ ਚੱਲਦੀਆਂ ਨਾ ਸੱਸਾਂ ਚੱਲਦੀਆਂ। ਆਪਾਂ ਉਸ ਭੈਣ ਨੂੰ ਮਾੜਾ ਨਹੀਂ ਕਹਿੰਦੇ, ਪਰ ਅੱਜ ਕੱਲ੍ਹ ਮਾਤਾ ਨਹੀਂ ਜਰਿਆ ਧਰਿਆ ਜਾਣ ਡਿਆ ਲੋਕਾਂ ਤੋਂ।
ਨਹੀਂ, ਇਹਨਾਂ ਦਾ ਸੁਭਾਅ ਹੋਰ ਵਾ, ਉਹਦਾ ਹੋਰ ਹੋਣਾ।
ਕਿਆ ਹਾਂ ਚੱਲ ਸਰਪੰਚ ਸਾਹਿਬ ਮੈਨੂੰ ਹੁਣ ਦੋ ਛੁੱਟੀ, ਮੈਂ ਲੇਟ ਹੋਏ ਨਾ। ਠੀਕ ਹੈ ਜੀ।
ਲੈ ਜਾ ਵੀਰ।
ਹਾਂ ਚੰਗਾ ਮਾਂ।
ਹਾਂ, ਮੈਂ ਲੈ ਜਾਂਦਾ।
ਹਾਂ ਵਾਹਿਗੁਰੂ,
ਮੈਂ ਰੱਖਣੇ ਮੈਂ
ਵੇਖ ਲੈ ਰਾਤ ਰਹਿ ਪ।
ਧੰਨ ਗੁਰੂ ਰਾਮਦਾਸ। ਨਹੀਂ ਮਾਂ ਕੋਈ ਗੱਲ ਨਹੀਂ।
ਹਾਂ।
ਠੀਕ ਆ।
ਠੀਕ ਨਹੀਂ ਨਹੀਂ।
ਮਿਲਣਾ।
ਫੋਨ ਕਰੀ।
ਠੀਕ ਹੈ, ਕਰੂੰਗਾ ਮਾਂ, ਮੈਂ ਜ਼ਰੂਰ ਕਰੂੰਗਾ, ਠੀਕ ਆ।
ਚੰਗਾ।
ਹਾਂ, ਚੇਤਾ ਕਰੇਗੀ ਸਾਨੂੰ?
ਆਹੋ, ਜੇ ਕਰੂੰ ਉੱਥੇ ਕੱਪੜੇ ਕਾਰ 'ਚ।
ਕਾਰ 'ਚ ਕੱਪੜੇ ਮੈਂ ਦੇ ਦੇਣਾ, ਠੀਕ ਆ।
ਚਾਚਾ ਲੈ ਆਵੀਂ।
ਵਾਹਿਗੁਰੂ ਤੈਨੂੰ ਖੁਸ਼ ਰੱਖੇ, ਠੀਕ ਆ।
ਚਾਚਾ।
ਅਰਦਾਸ ਕਰੀਏ ਮੈਂ।
ਆ ਲੈ ਵੀ ਵੀਰ ਦੇ ਨਾਲ ਜਾ।
ਬਾਬਾ ਜੀ ਨਾਲ ਚੱਲ ਜੀ ਤੇ।
ਕੋਈ ਨੀ, ਕੋਈ ਨੀ।
ਹਾਂ, ਇਹ ਕੱਪੜੇ ਦੇ ਦੇਣਾ ਵੀਰੇ ਮੈਂ।
ਨਾਲ ਜੇ ਵੀਰ।
ਕੋਈ ਨੀ, ਕੋਈ ਨੀ।
ਠੀਕ ਆ। ਤੇ ਵਿਚਾਰੀ ਆ ਵੇਖ ਲਓ,
ਮੇਰੇ ਛੱਡਣ ਨੂੰ ਜੀ ਨਹੀਂ ਕਰਦਾ।
ਕੋਈ ਨੀ, ਕੋਈ ਨੀ, ਇਦਾਂ ਹੀ ਆ ਜੇ ਪ੍ਰੇਮ ਹੋਵੇ ਭਾਵੇਂ 6 ਮਹੀਨੇ ਰਹਿਣਾ, ਮੈਂ 2 ਮਹੀਨੇ
ਮਾਂ ਕਹਿੰਦੀ ਕਿ ਮੇਰਾ ਛੱਡਣ ਨੂੰ ਦਿਲ ਨਹੀਂ ਕਰਦਾ। ਸਹੀ ਗੱਲ ਆ। ਹਾਂ
ਕਾਸ਼ ਕਿੱਥੇ ਆ?
ਰਹਿਣਾ।
ਹਾਂ, ਕਾਹ ਮਿਲਣਾ ਮਾਂ ਨੂੰ।
ਕਾਸ਼ ਹੈ?
ਨਾ ਲੜਦੀ ਇਹ, ਉਹਨਾਂ ਲੜਦੀ ਤਾਂ।
ਠੀਕ ਆ ਗਾਈ ਤੇ ਰੋਜ਼ ਲੜਦੇ ਸੀ।
ਚੰਗਾ, ਕੋਈ ਉਹਦੀ ਲੜਾਈ ਦੀ ਨਹੀਂ ਕਰਦਾ।
ਆਪਾਂ ਦੋਨੇ ਰੋਜ਼ ਲੜਦੇ ਸੀ, ਸਾਡੀ ਲੜਾਈ ਰੋਜ਼ ਹੁੰਦੀ ਦੋਨਾਂ ਦੀ।
ਸਹੀ ਗੱਲ ਆ।
ਚਲੋ ਕੋਈ ਨਹੀਂ, ਹੋਰ ਖੁਸ਼?
ਚਲੋ, ਖੁਸ਼ ਆ ਹੁਣ? ਖੁਸ਼ ਆ?
ਵੀਰੇ, ਮੈਂ
ਹਾਂ, ਖੁਸ਼
ਕੋਈ ਨੀ, ਕੋਈ ਨੀ।
ਤੈਨੂੰ ਫੜਾ ਦੀ।
ਖੁਸ਼ ਆ?
ਖੁਸ਼ ਹਾਂ।
ਮੇਰਾ ਨੰਬਰ ਲੈ ਲਾ, ਠੀਕ ਆ।
ਦੇ ਕਾਟ ਮੈਨੂੰ
ਹੈਂ, ਤੇ
ਕਾਰਡ ਭੇਜ ਦਿਆਂ ਵੀਰ ਕੋਲੇ?
ਕਾਟ।
ਮੇਰੀ ਗੱਲ ਸੁਣ ਲੈ, ਐਤਕੀ ਮੈਂ ਛੱਡ ਗਿਆ ਤੇ
ਕੋਈ ਨੀ, ਕੋਈ ਨੀ, ਕੋਈ ਨੀ।
ਨਹੀਂ, ਕਾਟ ਦੇ ਦੇ।
ਅਗਲੀ ਵਾਰ ਮੈਂ ਛੱਡ ਕੇ ਨਹੀਂ ਜਾਣਾ।
ਭੇਜਦਾ ਮੈਂ ਇੱਕ ਮਿੰਟ ਉਹ ਗੱਡੀ ਚੋਂ
ਉਹਨੇ ਭੇਜ ਦੇ ਜੇ ਆ ਲੀੜੇ ਲਾਉਣੇ, ਕੋਈ ਨੀ ਲਾਉਣੇ।
ਜਾ ਲੀੜੇ ਲੈ ਨਾਲ ਆਹ।
ਇਹਨੂੰ ਫੜਾ ਦਿਓ ਕਾਰਡ, ਠੀਕ ਆ ਮਾਤਾ?
ਅਗਲੀ ਵਾਰ ਤੂੰ ਨਹੀਂ ਹੋਣਾ, ਅਗਲੀ ਵਾਰ ਤੇਰੀ ਖਬਰ ਹੀ ਆਊਗੀ। ਹਾਂ ਸਲਾ ਮਾਂ ਨੂੰ ਰੱਬ ਤੰਦਰੁਸਤੀ ਦੇਵੇ।
ਚੰਗਾ ਸਗੋਂ ਕਿ ਮੈਂ ਅੰਮ੍ਰਿਤਸਰ ਜਾਊਂਗੀ ਹੂਟਾ ਲੈ ਕੇ।
ਹਾਂ, ਠੀਕ ਆ। ਹਾਂ, ਮੰਮੀ ਨਾਲ ਕਰਾਂਗਾ ਮੈਂ ਗੱਲ।
ਚੰਗਾ।
ਮੇਰੀ ਮਾਂ ਨਾਲ ਤੇ ਇਹਦੀ ਬਣਦੀ ਬੜੀ ਸੀ, ਕਿਸੇ ਦੀ ਨਹੀਂ ਇੱਕ ਦੂਜੇ ਨਾਲ ਬਣਦੀ, ਮੇਰੀ ਮਾਂ ਦੀ ਤੇ ਇਹਦੀ ਬਹੁਤ ਬਣਦੀ।
ਹਾਂ, ਚੰਗਾ।
ਚੰਗਾ ਮਾਂ, ਮੈਨੂੰ ਤੇ ਛੁੱਟੀ ਹੁਣ, ਠੀਕ ਹੈ ਜੀ।
ਚੰਗਾ। ਚੰਗਾ।
ਬਾਕੀ ਵੀਰੇ ਮੈਨੂੰ ਮਾਫੀ ਦਿਓ, ਗਲਤੀ ਸ਼ਲਤੀ ਮਾਫ ਕਰਿਓ, ਠੀਕ ਹੈ ਜੀ।
ਕੋਈ ਨੀ, ਕੋਈ ਨੀ, ਕੋਈ ਨੀ, ਨਹੀਂ, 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 ਤੁਸੀਂ ਤਾਂ ਸੇਵਾ ਕੀਤੀ
ਹਾਂ, ਚੰਗਾ ਮਾਂ।
ਆ ਵੀਰੇ, ਨੰਬਰ ਦੇ ਕੇ ਜਾ।
ਹਾਂ, ਮੈਂ ਨੰਬਰ ਉੱਥੇ ਕਾਰਡ ਦੇ ਦੇਣਾ, ਕਾਰਡ ਦੇ ਦੇਣਾ ਵੀਰ।
ਮੰਗਣ ਡਿਆ ਈ ਓ।
ਤੁਹਾਡੀ ਹੁਣੇ ਮਿਸ ਕਾਲ ਕੀਤੀ ਸੀ ਵੀਰੇ ਨੇ।
ਅੱਛਾ, ਇਹਨਾਂ ਨੇ।
ਮੇਰਾ ਨੰਬਰ ਹੀ ਸਾਤਿਆਂ ਵਾਲਾ।
ਸਾਦੇ ਵਾਲਾ।
ਮੇਰਾ ਭਰਾ ਜੱਟ ਸਾਂਭੀ ਚੰਗਾ ਇਹਨੂੰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ, ਸੇਵਾ ਵਾ ਇਹ।
ਹਾਂ, ਹੁਣ ਨਾ ਕਿ ਜਾਵੇ, ਪਰ ਚਲੋ ਮੈਨੂੰ ਗੁੱਸਾ ਤਾਂ ਆ ਗੁਰਾ, ਤੂੰ ਤੇ ਗੁਰੂ ਦਾ ਵਜ਼ੀਰ ਆ, ਤੂੰ ਨਾ ਇਹਦਾ ਕੰਮ
ਹਾਂਜੀ।
ਆਵਾਂਗੇ ਵੀਰ, ਮੈਂ ਤੇ ਆਵਾਂਗੇ ਕਿਸੇ ਵੇਲੇ।
ਕਰੀ। ਹਾਂ, ਚਲੋ ਠੀਕ ਆ, ਚੰਗਾ।
ਚੰਗਾ।
ਹੁਣ ਦੋ ਮੈਨੂੰ ਛੁੱਟੀ ਮਾਂ, ਮੈਂ ਦੂਰ ਵੜੀ ਜਾਣਾ ਹੀ ਹੁਣ। ਹਾਂ, ਰੋਟੀ ਕੋਈ ਗੱਲ ਨਹੀਂ, ਫੇਰ ਸਹੀ, ਤੇ ਤੇਰੇ ਹੱਥ ਦੀਆਂ ਵਾਧੂ ਖਾ ਲੀਆਂ।
ਰੋਟੀ ਦਾ ਟਾਈਮ।
ਰੋਟੀ।
ਠੀਕ ਹੈ ਜੀ, ਚੰਗਾ ਚੰਗਾ ਵੀਰੇ, ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਜੀ।
ਚਲੋ ਆਇਓ, ਆਇਓ ਫਿਰ। ਕੋਈ ਨੀ, ਕੋਈ ਨੀ।
ਹੋਰ ਠੀਕ ਹੈ ਵੀਰ ਜੀ? ਨਹੀਂ, ਮੈਨੂੰ ਦੋ ਛੁੱਟੀ ਮੈਨੂੰ ਹੁਣ।
ਧੰਨਵਾਦ ਬਹੁਤ ਬਹੁਤ।
ਹਾਂ, ਨੰਬਰ ਮੈਂ ਉੱਥੇ ਗੱਡੀ 'ਚ ਕਾਰਡ ਹੈਗਾ, ਉੱਥੇ ਦੇ ਦੇਣਾ ਕਾਰਡ।
ਨੰਬਰ ਬਾਬਾ ਦਿਓ ਮੈਨੂੰ ਆਪਣਾ, ਦੇ ਦਿਓ ਕਾਰਡ ਚੱਲ ਕਾਰਡ ਕਾਰਡ
ਹਾਂ
ਆ ਕਾਰਡ ਲੈਣਾ ਜੀ।
ਜਾਂ ਫੜ ਲਈ ਕਾਰਡ।
ਇੱਕ ਹੈਗਾ ਹੀ ਲੱਡੀ ਕੋ ਹੈਗਾ ਨੰਬਰ।
ਹਾਂ, ਕਾਰਡ ਦੇ ਦੇਣਾ।
ਕੋਈ ਠੀਕ ਆ ਜੀ, ਆਇਓ ਜਾ
ਹਾਂਜੀ ਹਾਂਜੀ।
ਚਾਹ ਦਾ ਗੱਫਾ।
ਵਧੀਆ।
ਆਵੇ ਵੀ ਚੱਲੇ
ਨਹੀਂ ਬਸ, ਧੰਨਵਾਦ ਜੀ, ਧੰਨਵਾਦ ਜੀ।
ਚਾਹ ਦਾ ਗੱਫਾ ਥੋੜਾ।
ਕਰਦੇ ਕਰ ਚੱਲੇ ਪਤਾ ਮੈਂ ਚੱਲ ਗਿਆ।
ਨਹੀਂ ਬਸ, ਧੰਨਵਾਦ ਵੀਰੇ, ਧੰਨਵਾਦ ਤੁਹਾਡਾ ਭਰਾਵਾਂ ਦਾ, ਬਹੁਤ ਬਹੁਤ thank you ਤੁਹਾਡਾ।
ਮੈਂ ਤਾਂ 2 ਮਿੰਟ ਲੱਗਣੇ।
ਹਾਂਜੀ, ਨਹੀਂ ਬਸ, ਧੰਨਵਾਦ ਜੀ ਤੁਹਾਡਾ।
ਬਾਬਾ ਲੱਡੀ, ਹੁਣ ਆਪਾਂ ਛੱਡ ਚੱਲੇ। ਬਾ ਇੱਕ ਮਿੰਟ ਬਾਬਾ, ਮੈਂ ਨਹੀਂ ਕਹਿੰਦਾ, ਤੁਸੀਂ ਆਪਣੇ ਦੋਵੇਂ ਜੀ ਸਲਾਹ ਕਰੋ।
ਹਾਂਜੀ,
ਬਾਕੀ ਹੁਣ ਕੱਲ ਨੂੰ ਮਤਲਬ ਤੂੰ ਉਹ ਨਾਲ ਦੀ ਤੇਰੀ ਇੱਥੇ ਨਹੀਂ ਆ, ਹੁਣ ਉਹ ਆਣ ਕੇ ਕੋਈ ਗੱਲ
ਹਾਂਜੀ।
ਸਹੀ ਗੱਲ ਆ ਬਾਈ ਜੀ।
ਨਹੀਂ ਨਹੀਂ, ਉਹ
ਤੇਰੇ ਨਾਲ ਕਰੇ ਜਾਵੇ, ਤੂੰ ਮੈਂ ਚੱਲੀ ਆ, ਤੂੰ ਇਹਨੂੰ ਰੱਖ ਜਾ ਕਿੱਦਾਂ ਵਾ, ਉਹ ਹੁਣ ਤੂੰ ਸਮਝਣਾ ਹੀ, ਠੀਕ ਆ?
ਹਾਂ,
ਹਾਂਜੀ ਹਾਂਜੀ।
ਹਾਂ, ਤੇ ਬਾਕੀ ਮਾਤਾ ਨੂੰ ਮੈਂ ਦੱਸਤਾ ਬਾਬਾ ਜੀ, ਪਤਾ ਗੱਲ ਕੀ ਜੇ ਮਾਤਾ ਦੀ, ਅਸੀਂ ਇਹ ਨਹੀਂ ਕਹਿੰਦੇ ਵੀ ਇਹਦੀ ਗਲਤੀ ਹੈ, ਗਲਤੀ ਚਲੋ ਜੋ ਇਹਨਾਂ ਦੀ ਹੈਗੀ ਉਹ ਹੈਗੀ, ਉਹ ਅਸੀਂ ਮੰਨਦੇ ਆ।
ਕੋਈ ਨੀ, ਕੋਈ ਨੀ।
ਹੁਣ ਮੰਨ ਲਓ ਅੱਜ ਮਾਤਾ ਤੁਸੀਂ ਇੱਧਰ ਛੱਡ ਚਲੇ ਜੇ, ਇੱਕ ਸਾਨੂੰ ਪਤਾ ਮਾਤਾ ਦੀ ਆਦਤ ਦਾ, ਇੱਕ ਮਹੀਨੇ
ਹੂੰ
ਹਫ਼ਤੇ ਕੁ ਬਾਅਦ
ਬਾਅਦ ਇਹਨੇ ਕਹਿਣਾ ਮੈਂ ਇਹਦੇ ਕੋਲ ਜਾਣਾ, 10 ਦਿਨ ਇਹਦੇ ਕੋਲ ਰਹਿਣਾ, ਨਹੀਂ ਇਹਦੇ ਕੋਲ ਨਹੀਂ ਮੈਂ ਰਹਿਣਾ, ਮੈਨੂੰ ਉੱਧਰ ਛੱਡ ਆਓ।
ਇੱਕ ਮਿੰਟ ਆਇਓ ਮਾੜਾ ਜਿਹਾ, ਆਇਓ ਮਾੜਾ ਜਿਹਾ, ਮੇਰੀ ਗੱਲ ਸੁਣੋ
ਇਹ ਗੱਲ ਉਹਨੂੰ ਸਮਝਾ ਦਿਓ ਤੁਸੀਂ, ਮਤਲਬ ਜਿੱਥੇ ਹੀ ਛੱਡ ਚੱਲੇ ਅਸੀਂ ਇੱਥੇ ਤੈਨੂੰ ਜੋ ਕੁਛ ਆ ਤੇਰਾ ਇੱਥੇ।
ਮਾਤਾ ਜੀ, ਮੇਰੀ ਗੱਲ ਸੁਣਿਓ।
ਹਾਂਜੀ ਹਾਂਜੀ।
ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਣੀ ਗੱਲ ਕਰਦਾ ਜੀ।
ਹਾਂਜੀ।
ਜੇਕਰ ਹੁਣ ਤੁਹਾਡੀ ਗਲਤੀ ਨਿਕਲੀ, ਮੈਨੂੰ ਵੀਰਾਂ ਨੇ ਇੱਥੋਂ ਦੱਸਤਾ, ਵੀਡੀਓ ਬਣਾ ਕੇ ਭੇਜਤੀ ਜਾਂ ਉੱਦਾਂ ਕਰਤਾ, ਮੈਂ ਤੈਨੂੰ ਲੈ ਜਾਣਾ ਸੀ ਤੇ ਬਸ ਛੱਡ ਕੇ ਨਹੀਂ ਜਾਣਾ ਜਿੰਦੇ ਜੀ, ਸਿੱਧੀ ਗੱਲ ਤੁਹਾਨੂੰ ਦੱਸਾਂ, ਠੀਕ
ਹਾਂ। ਠੀਕ ਹੈ। ਠੀਕ। ਨਹੀਂ ਨਹੀਂ, ਮੈਂ ਚੰਗਾ, ਠੀਕ ਹੈ।
ਨਹੀਂ ਨਹੀਂ ਮਾਤਾ, ਪਤਾ ਕੀ ਆ, ਰੁੱਖੀ ਮਿਲੇ ਮਿੱਸੀ ਮਿਲੇ, ਹੁਣ ਤੁਹਾਨੂੰ ਇੱਥੇ ਛੱਡ ਚੱਲੇ ਆ ਨਾ, ਇਹਦੇ ਕੋਲ ਨਹੀਂ ਰਹਿਣਾ ਬਸ।
ਹੈ? ਹਾਂ, ਮੈਂ ਛੱਡ ਕੇ ਨਹੀਂ ਜਾਣਾ ਤੈਨੂੰ। ਹਾਂ, ਬਾਈ ਚਾਂਸ ਤੇਰੀ ਨੌਂ ਤੈਨੂੰ ਕੁਛ ਕਹਿੰਦੀ ਆ, ਤੇਰਾ ਪੁੱਤ ਕਹਿੰਦਾ ਵਾ, ਕੁਝ ਵੀ ਕਹਿੰਦਾ, ਤੁਸੀਂ ਵੀਰ ਨੂੰ ਦੱਸ ਦੇਣਾ ਇਹਨੂੰ,
ਹਾਂ ਹਾਂ, ਮੈਨੂੰ
ਬਸ ਚੁੱਪ ਕਰਕੇ ਰਹਿਣਾ
ਤੁਸੀਂ ਵੀਰ ਨੂੰ ਦੱਸ
ਦੱਸੋ ਸਰਪੰਚ ਨੂੰ ਦੱਸੋ।
ਆਪਣਾ ਟਾਈਮ ਪਾਸ ਕਰਨਾ ਵਾ ਗੱਲ ਕਰਨੀ।
ਦੇਣਾ, ਠੀਕ ਹੈ ਜੀ?
ਉਦਾਂ ਤੂੰ ਜਿੱਧਰ ਜਾਣਾ, ਮੇਜਰ ਵੱਲ ਜਾਣਾ, ਵੱਡੀ ਵੱਲ ਜਾਣਾ, ਆਪਣਾ ਜਾ ਘੁੰਮ ਫਿਰ ਕੇ ਆ, ਪ੍ਰਸ਼ਾਦਾ ਪਾਣੀ ਛਕ ਕੇ ਆ, ਤੈਨੂੰ ਕੋਈ ਮਨਾ ਨਹੀਂ ਕਰਦਾ ਬਸ।
ਇਹ ਆਪੇ ਆਹੋ, ਕਿਉਂਕਿ ਆਪਾਂ ਇਕੱਲਾ ਵੀਰਾਂ ਨੂੰ ਨਾ ਕਹੀ ਜਾਈਏ ਮਾਤਾ, ਆਪਾਂ ਨੂੰ ਵੀ ਸਮਝਣ ਦੀ ਲੋੜ ਆ,
ਠੀਕ।
ਹਾਂ, ਥੋੜਾ ਆਪਣਾ ਨਾ ਚਲੋ ਹੁਣ ਆਪਣੀ ਉਮਰ ਆ, ਆਪਣਾ ਟਾਈਮ ਪਾਸ ਆਪਾਂ ਕਰਨਾ।
ਠੀਕ ਹੈ ਜੀ? ਨਹੀਂ ਤੇ ਮੈਨੂੰ ਵੀਰ ਜੀ ਮੈਨੂੰ ਫੋਨ ਲਾ ਦਿਓ, ਮੈਂ ਲੈ ਜਾਣੀ ਜੇ ਮਾਂ, ਬਾਅਦ ਚ ਮਾਂ ਤੂੰ ਜਾਣੀ ਤੇ ਮੈਂ ਜਾਣਾ, ਮੈਂ ਨਹੀਂ ਛੱਡ ਕੇ ਜਾਣੀ,
ਚਲੋ
ਚੰਗਾ।
ਠੀਕ ਹੈ ਨਾ?
ਸਵੇਰੇ ਸਵੇਰੇ ਆਪ ਹੀ ਘੁਮਾ ਲਿਆਇਆ ਕਰਨਾ।
ਮੈਂ ਨਹੀਂ ਛੱਡ ਕੇ ਜਾਣੀ, ਹਾਂ ਠੀਕ ਆ।
ਕੋਈ ਗੱਲ ਨਹੀਂ, ਜਿੱਧਰ ਜਾਣਾ ਵਾ ਤੇਰਾ ਦਿਲ ਕਰਦਾ ਤੂੰ ਜਾ, ਇਹਦੇ ਮੇਜਰ ਵੱਲ ਜਾ, ਉੱਧਰ ਜਾ, ਕੋਈ ਗੱਲ ਨਹੀਂ,
ਇੰਨੀ ਕੁ ਬੇਨਤੀ ਮੇਰੀ ਕਬੂਲ ਕਰੀ।
ਠੀਕ।
ਉਹ ਤੈਨੂੰ ਮਨਾ ਨਹੀਂ ਕਰਦੇ, ਉਹ ਤੈਨੂੰ ਨਹੀਂ ਆਂਦੇ ਵੀ ਤੂੰ
ਹਾਂ,
ਠੀਕ ਹੈ ਵੀਰ ਜੀ।
ਨਹੀਂ ਤੇ ਬਾਈ ਜੀ ਮੈਨੂੰ ਫੋਨ ਲਾ ਦੇ, ਫਿਰ ਮੈਂ ਲੈ ਜਾਣੀ ਆਪੇ।
ਉੱਧਰ ਨਾ ਜਾ ਜਾਂ ਕਿੱਦਾਂ ਵਾ।
ਚੱਲ।
ਹਾਂ, ਫਿਰ ਆਸ਼ਰਮ ਦਾ ਚੁੱਲ੍ਹਾ ਤੇ ਫਿਰ ਹੈਗਾ ਹੀ ਆ।
ਕਾਸ਼ ਕਾਸ਼ ਲੈ ਜੀਏ।
ਹਾਂ, ਮਾਤਾ ਨੂੰ ਕੱਲੇ ਕੱਲੇ ਦਾ ਨਾਂ ਚੇਤਾ ਹੁਣ।
ਤਾਂ ਹੀ ਜਾਂਦੀ ਹੈ।
ਹਾਂ, ਪਿਆਰ ਪੈ ਗਿਆ ਨਾ। ਚੱਲ ਚੱਲੀਏ ਆਪਾਂ।
ਚਲੋ ਜੀ।
ਆਹੋ ਅੱਜ ਚੱਲ ਮੈਂ ਨੰਬਰ ਦੇ ਦਾਂ ਉੱਥੋਂ, ਹਨਾ?
ਕਾਰਡ ਦੇ ਦਿਓ ਮੈਨੂੰ।
ਮੈਂ ਕਾਰਡ ਦੇ ਦੇਣਾ ਮੈਂ। ਹਾਂ, ਕਿੱਧਰ ਗੱਡੀ, ਕਿੱਧਰ ਖੜੀ ਆਪਣੀ?
ਮੈਂ ਬਾਬਾ ਜੀ
ਇੱਧਰ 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 ਹੀ।
ਇੱਧਰ ਹੀ ਖੜੀ ਨਾ।
ਆਹੋ, ਆ ਜਾਓ।
ਹਾਂ ਹਾਂਜੀ,
ਉਹ ਮੁੜਦਾ ਨਹੀਂ, ਮੈਂ ਪਤਾ ਵੀ ਮੈਂ ਕਿਹਾ ਚੱਲ ਹੈ ਦੱਸ।
ਮੈਂ ਕਿਹਾ ਮੈਂ
ਹਾਂ ਹਾਂ,
ਬਾਬਾ ਜੀ, ਮੈਂ ਦੋ ਤਿੰਨ ਵਾਰ ਉੱਥੇ ਇੱਥੇ ਜਾ ਕੇ ਮਿਲ ਕੇ ਆਉਂਦਾ ਰਿਹਾ, ਮਿਲ ਕੇ ਆਉਂਦਾ ਰਿਹਾ ਵਾਂ।
ਉਧਰੋਂ ਜਗਾਲਾ, ਪਰਲੇ ਬੰਨੇ ਜਗਾਲਾ। ਹਾਂਜੀ, ਅੱਛਾ ਅੱਛਾ, ਤੁਸੀਂ ਇਹਨਾਂ ਦੇ ਵੱਡੇ ਬੇਟੇ?
ਹਾਂਜੀ। ਨਹੀਂ, ਮੈਂ ਵਿਚਕਾਰਲਾ।
ਅੱਛਾ, ਵਿਚਕਾਰਲਾ।
ਇਹ ਵਿੱਚ ਕਰ ਲੈ ਵੱਡੇ ਬਾਹਰ
ਅੱਛਾ ਅੱਛਾ। ਨਹੀਂ ਬਾਈ ਜੀ, ਮਿਲ ਕੇ ਆਉਂਦੇ ਰਹੇ, ਇਹ ਗੱਲ ਨਹੀਂ ਚੰਗੀ। ਮਿਲ ਕੇ ਆਉਂਦੇ ਰਹੇ ਸਗੋਂ ਤੁਹਾਡੇ ਵਾਸਤੇ ਚੰਗੀ ਗੱਲ ਨਹੀਂ। ਆਪਾਂ ਸਰਦਾਰ ਵਾਂ, ਤੁਹਾਨੂੰ ਚਾਹੀਦਾ ਕਿ ਮਿਲ ਕੇ ਤੇ ਮਾਤਾ ਨੂੰ ਲੈ ਕੇ ਆਉਂਦੇ।
ਨਹੀਂ, ਸਾਰੀ ਗੱਲ ਬਾਬਾ ਜੀ ਉਹਦੀ ਸੀ, ਮੇਰੀ ਥੋੜਾ ਸੀ।
ਕਿਹਦੀ?
ਸਾਰੀ ਜਿਹਦੀ ਜਿੱਥੇ ਬੈਠੀ ਉਹ।
ਯਾਰ ਵੀਰੇ ਸਮਝਦੇ ਨਹੀਂ ਆ, ਉਹਦੀ ਇਕੱਲੇ ਦੀ ਮਾਂ ਥੋੜੀ ਆ, ਉਹਨੂੰ ਇਕੱਲੇ ਨੂੰ ਜਨਮ ਥੋੜੀ ਦਿੱਤਾ ਵਾ, ਤੁਹਾਨੂੰ ਵੀ ਤੇ ਜਨਮ ਦਿੱਤਾ ਨਾ।
ਕੀਤਾ ਨਾ, ਪਰ ਵੀਰ ਜੀ ਉਹਨੂੰ ਪਹਿਲ ਉਹਨੂੰ ਦਿੰਦੀ ਸੀ ਨਾ, ਮੇਰਾ ਸ਼ੁਰੂ ਤੋਂ ਨਹੀਂ ਬਣਾਈ, ਮੈਂ ਤਾਂ ਫੇਰ ਵੀ ਇਹਨਾਂ ਨਾਲ।
ਓਹੋ ਯਾਰ, ਮੈਂ ਮੰਨਦਾ ਵਾਂ ਤੂੰ ਤੁਹਾਡੇ ਨਾਲ ਸ਼ੁਰੂ ਤੋਂ ਨਹੀਂ ਬਣਾਈ, ਪਰ ਵੀਰ ਤੁਹਾਨੂੰ ਵੀ ਜਨਮ ਦਿੱਤਾ।
ਹਾਂ, ਹਾਂਜੀ।
ਚੱਲ ਤੁਸੀਂ ਕਹਿੰਦੇ ਕਿ ਮਾਂ ਚੱਲ ਜੇ ਤੈਨੂੰ ਉਹ ਨਹੀਂ ਰੱਖਦਾ, ਮੈਂ ਵੀ ਤੇਰਾ ਪੁੱਤ ਵਾਂ, ਠੀਕ ਹੈ ਜੀ। ਕੋਈ ਗੱਲਬਾਤ ਹੋ ਜੇ, ਵੱਜਣੀ ਤੇ ਤੁਹਾਡੀ ਮਾਂ ਹੀ ਆ। ਮੈਂ ਵੀ ਮਾਂ ਤੇਰਾ ਪੁੱਤ ਵਾਂ, ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਆ ਜਾ। ਮਿਲ ਕੇ ਆਉਣਾ ਵੀਰੇ, ਮਿਲ ਕੇ ਆਉਂਦੇ ਨੇ ਲੋਕ, ਠੀਕ ਹੈ ਜੀ।
ਕਾਰਡ ਦੇ ਦਿਓ।
ਧੀਆਂ ਪੁੱਤ ਨਹੀਂ ਮਿਲ ਕੇ ਆਉਂਦੇ ਨੇ ਮਾਵਾਂ ਨੂੰ ਆਸ਼ਰਮਾਂ 'ਚ। ਇੱਕ ਮਿੰਟ ਕੱਢ ਕੇ ਦਿੰਦਾ ਮੈਂ, ਆ ਲਓ ਕਰੀ।
ਉਹ ਕੱਪੜੇ ਲੈ ਲਾ ਮੈਂ।
ਹਾਂਜੀ, ਆਹ ਮੈਂ ਦਿੰਦਾ ਬੈਗ 'ਚ ਕੱਪੜੇ ਕੱਢ ਕੇ ਦਿੰਦਾ। ਹਾਂਜੀ, ਚੰਗਾ ਵੀਰੇ, ਮੈਨੂੰ ਦੋ ਛੁੱਟੀਆਂ ਦਿਓ, ਠੀਕ ਹੈ ਜੀ।
ਠੀਕ ਆ ਬਾਬਾ।
ਹਾਂ, ਮੇਰਾ ਭਰਾ ਮੇਰੇ ਗੱਲ ਦਾ ਗੁੱਸਾ ਨਾ ਕਰੇ, ਪਰ ਵੀਰ ਦੁੱਖ ਲੱਗਦਾ ਵਾ, ਠੀਕ ਹੈ ਜੀ।
ਨਹੀਂ ਨਹੀਂ ਕੋਈ ਨਹੀਂ।
ਬਾਈ ਗੁੱਸਾ ਤੇ ਹੋਰ ਤੇ ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂਜੀ
ਤੇ ਪਤਾ ਗੱਲ ਕੀ ਹੈ, ਹੁਣ ਇਹ ਤੇ ਇਕੱਲਾ ਵਿਚਾਰਾ, ਤੁਸੀਂ ਵੀ ਇਹਨੂੰ ਕਹੀ ਜਾਂਦੇ ਵਿਚਾਰੇ ਨੂੰ, ਫਾਇਦਾ ਹਰ ਤਿੰਨਾਂ ਦਾ ਹੀ ਬਣਦਾ ਮੇਰੇ ਤੇ।
ਹਾਂਜੀ। ਮੈਂ ਵੀਰੇ ਇਸ ਵੀਰ ਜੀ ਨੂੰ ਮੈਂ ਹੁਣੇ ਕਿਹਾ, ਕਹਿੰਦਾ ਵੀ ਮੈਂ ਆਪਣੀ ਮਾਂ ਨੂੰ ਆਸ਼ਰਮ 'ਚ ਮਿਲ ਕੇ ਆਉਂਦਾ ਰਿਹਾ।
ਹਾਂ ਹਾਂ, ਤਿੰਨਾਂ ਦਾ ਬਣਦਾ। ਅਸੀਂ
ਮੈਂ ਕਿਹਾ ਵੀਰੇ ਮਿਲ ਕੇ ਆਉਣ ਵਾਲੀ ਗੱਲ ਵਧੀਆ ਨਹੀਂ ਆ, ਮਿਲ ਕੇ ਤੇ ਲੈ ਕੇ ਆਉਣਾ ਚਾਹੀਦਾ ਸੀਗਾ, ਲੈ ਕੇ ਆਉਣਾ ਚਾਹੀਦਾ ਸੀਗਾ, ਠੀਕ ਹੈ ਜੀ।
ਹਾਂ ਜਗ੍ਹਾ ਨੇ। ਹਾਂਜੀ ਹਾਂਜੀ,
ਰੱਬ ਨਾ ਕਰੇ ਆਪਣੇ ਬੱਚੇ ਕਿਤੇ ਚੱਲ ਜਾਣ, ਦੂਰ ਚੱਲ ਜਾਣ, ਆਪਾਂ ਮਿਲ ਕੇ ਥੋੜ੍ਹੀ ਉਹਨਾਂ ਨੂੰ ਆਵਾਂਗੇ।
ਇਹ ਉਹੀ ਗੱਲ ਹਾਂ।
ਆਪਾਂ ਜਦੋਂ ਆਪਾਂ ਨੂੰ ਪਤਾ ਲੱਗੂ, ਆਪਾਂ ਉਹਨਾਂ ਨੂੰ ਉੱਥੋਂ ਲੈ ਕੇ ਆਵਾਂਗੇ, ਛੱਡ ਕੇ ਨਹੀਂ ਆਵਾਂਗੇ। ਬਾਈ ਜੀ ਚਲੋ ਮੈਂ ਮੰਨਦਾ ਚੱਲ ਕੀਤਾ ਕਿਸੇ ਨੇ ਬਹਾਨੇ ਤੁਹਾਡੇ ਨਾਲ ਮਾਂ ਮਿਲਣੀ ਸੀ, ਮੈਨੂੰ ਪਤਾ ਵਾ ਵੀ ਤੁਹਾਡਾ ਕਾਫੀ ਚਿਰ ਤੋਂ ਬੋਲ ਚਾਲ ਨਹੀਂ ਹੈਗਾ।
ਸਿੱਧੀ ਬਾਹਰ।
ਚਲੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਚੰਗਾ ਚੰਗਾ ਪੁੱਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ। ਠੀਕ ਹੈ ਜੀ। ਅੱਛਾ।